ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ, ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਰੁਕੋ ਜ਼ਰਾ, ਧਿਆਨ ਦੇ ਨਾਲ ਸੁਣਿਓ ਕਿ ਆਖ਼ਿਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਤਰਕਾਰ ਨਾਲ ਅਜਿਹੇ ਲਹਿਜ਼ੇ 'ਚ ਗੱਲ ਕਿਉਂ ਕੀਤੀ। ਦਰਅਸਲ ਜਦੋਂ ਵੀਹ ਸੌ ਤੇਈ 'ਚ ਪੰਜਾਬ 'ਚ ਹੜ੍ਹ ਆਏ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਮਰੀ ਹੋਈ ਬੱਕਰੀ ਅਤੇ ਮੁਰਗੀ ਦਾ ਮੁਆਵਜ਼ਾ ਵੀ ਦੇਵੇਗੀ ਤੇ ਹੁਣ ਪੰਜਾਬ 'ਚ ਆਏ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ ਤੇ ਲੋਕ ਆਪਣੇ ਹੋਏ ਨੁਕਸਾਨ ਦਾ ਮੁਆਵਜ਼ਾ ਵੀ ਮੰਗ ਰਹੇ ਨੇ। ਦੋ ਸਾਲ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਬਿਆਨ ਤੇ ਵਿਰੋਧੀ ਧਿਰਾਂ ਸਵਾਲ ਵੀ ਚੁੱਕ ਰਹੀਆਂ ਨੇ ਤੇ ਲੋਕ ਵੀ ਆਪ ਸਰਕਾਰ ਤੋਂ ਜਵਾਬ ਮੰਗ ਰਹੇ ਨੇ। ਇੰਨਾ ਹੀ ਨਹੀਂ, ਜਦੋਂ ਪੱਤਰਕਾਰਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਸੰਬੰਧੀ ਸਵਾਲ ਕੀਤਾ ਗਿਆ ਤੇ ਉਹਨਾਂ ਨੇ ਕੁਝ ਇਸ ਤਰ੍ਹਾਂ ਜਵਾਬ ਦਿੱਤਾ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ, ਤਾਂ ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਉਹ ਉਹ ਅ, ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ, ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਅਕਾਲੀ ਦਲ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਉਹ ਬਿਆਨ ਸਾਂਝਾ ਕੀਤਾ ਤੇ ਨਾਲ ਹੀ ਕਈ ਸਵਾਲ ਚੁੱਕੇ ਨੇ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ।
ਜਦੋਂ ਚੌਦਾਂ ਚ ਮੈਂ ਲੜਿਆ, ਮੈਂ ਕਿਹਾ ਓਏ ਬੋਲਿਆ ਕਰੋ, ਕੁਛ ਨਹੀਂ ਹੁੰਦਾ, ਸਵਾਲ ਪੁੱਛੋ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਹਿੰਦੇ ਪੁੱਛ ਸਕਦੇ ਹਾਂ। ਐਸੇ ਬੋਲਣ ਲੱਗੇ। ਹੁਣ ਕਹਿੰਦਾ ਗੱਡੀ ਚੋਂ ਉਤਰ ਨਹੀਂ ਦਿੰਦੇ, ਕਹਿੰਦਾ ਪਹਿਲੀ ਲਾ ਕੇ ਵੀਡੀਓ 'ਚ ਕਹਿੰਦੇ ਨੇ ਹਾਂਜੀ ਤੁਸੀਂ ਕੀ ਕੀਤਾ, ਕਿੰਨੇ ਪੈਸੇ ਦਿੱਤੇ ਨੇ, ਕਹਿੰਦਾ ਬੜੇ ਬੋਲਣ ਲਾਏ ਨੇ ਯਾਰ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ, ਤਾਂ ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਉਹ ਉਹ ਅ, ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ, ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।